ਵੇਲਾ ਵਹਾ ਚੁੱਕੀਆਂ ਫਜ਼ੂਲ ਖਰਚੀ ਰਸਮਾਂ ਤਿਆਗਣ ਅਤੇ ਵਿਗਿਆਨਕ ਸੋਚ ਆਧਾਰਿਤ ਸਿਹਤਮੰਦ ਸੱਭਿਆਚਾਰ ਉਸਾਰਨਾ ਸਮੇਂ ਦੀ ਲੋੜ: ਤਰਕਸ਼ੀਲ ਸੁਸਾਇਟੀ। ਤਰਕਸ਼ੀਲ ਪਰਿਵਾਰਕ ਮਿਲਣੀ ਵਿੱਚ ਸਮਾਜਿਕ ਬੁਰਾਈਆਂ ਛੱਡਣ ਲਈ ਲੋਕਾਂ ਨੂੰ ਜੋੜਨ ਦਾ ਦਿੱਤਾ ਸੱਦਾ। ਤਰਕਸ਼ੀਲ ਸੁਸਾਇਟੀ ਪੰਜਾਬ ਜ਼ੋਨ ਬਰਨਾਲਾ ਸੰਗਰੂਰ ਵੱਲੋਂ ਸਮਾਜ ਵਿੱਚੋਂ ਅੰਧ ਵਿਸ਼ਵਾਸ, ਰੂੜੀਵਾਦੀ ਰੀਤੀ ਰਿਵਾਜਾਂ, ਬੇਲੋੜੀਆਂ ਫਜ਼ੂਲ ਖਰਚੀ ਦੀਆਂ ਰਸਮਾਂ ਤੇ ਸਮਾਜਿਕ ਬੁਰਾਈਆਂ ਖਤਮ ਕਰਨ ਅਤੇ ਇਸ ਦੇ ਬਦਲ ਵਿੱਚ ਇੱਕ ਵਿਗਿਆਨਕ ਸੋਚ ਆਧਾਰਿਤ ਲੋਕ ਪੱਖੀ ਸਿਹਤਮੰਦ ਸੱਭਿਆਚਾਰ ਉਸਾਰਨ ਦੇ ਮਕਸਦ ਵਜੋਂ ਸੂਬਾ ਜਥੇਬੰਦਕ ਮੁਖੀ ਰਾਜਿੰਦਰ ਭਦੌੜ, ਸੂਬਾ ਆਗੂ ਹੇਮਰਾਜ ਸਟੈਨੋ, ਗੁਰਪ੍ਰੀਤ ਸ਼ਹਿਣਾ, ਰਜੇਸ਼ ਸ਼ਕਲੀਆ, ਜੋਗਿੰਦਰ ਕੁੱਲੇਵਾਲ, ਜ਼ੋਨ ਮੁਖੀ ਮਾਸਟਰ ਪਰਮਵੇਦ, ਸੋਹਣ ਸਿੰਘ ਮਾਝੀ ਤੇ ਨਾਇਬ ਸਿੰਘ ਰਟੋਲਾ ਦੀ ਅਗਵਾਈ ਵਿੱਚ ਸਥਾਨਕ ਤਰਕਸ਼ੀਲ ਭਵਨ ਵਿੱਚ ਪਰਿਵਾਰਕ ਮਿਲਣੀ ਤਹਿਤ ਇੱਕ ਪ੍ਰਭਾਵਸ਼ਾਲੀ ਪ੍ਰੋਗਰਾਮ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਤਰਕਸ਼ੀਲ ਮੈਂਬਰਾਂ ਤੇ ਹਮਦਰਦਾਂ ਦੇ ਪਰਿਵਾਰਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸੂਬਾਈ ਸੱਭਿਆਚਾਰਕ ਵਿਭਾਗ ਦੇ ਮੁਖੀ ਜੋਗਿੰਦਰ ਕੁੱਲੇਵਾਲ ਨੇ ਭਾਰਤੀ ਸੱਭਿਆਚਾਰ ਨੂੰ ਕਿਰਤ, ਇਖਲਾਕ, ਫਲਸਫਾ, ਵਿਗਿਆਨ, ਭਾਸ਼ਾ, ਧਰਮ, ਤਕਨੀਕ, ਜਾਤ ਪਾਤ ਸਹਿਤ ਕਲਾ, ਸੰਗੀਤ, ਖਾਣ ਪੀਣ, ਪਹਿਰਾਵਾ, ਤਿਉਹਾਰ ਦੇ ਪ੍ਰਸੰਗ ਵਿੱਚ ਪਰਿਭਾਸ਼ਿਤ ਕਰਦਿਆਂ ਪੁਜਾਰੀ ਵਰਗ ਦੀ ਸਰਪ੍ਰਸਤੀ ਅਤੇ ਡਰਾਵੇ ਹੇਠ ਸਦੀਆਂ ਤੋਂ ਚੱਲਦੇ ਰੂੜੀਵਾਦੀ ਰੀਤੀ ਰਿਵਾਜਾਂ, ਫਜ਼ੂਲ ਖਰਚੀ ਦੀਆਂ ਬੇਲੋੜੀਆਂ ਰਸਮਾਂ ਨੂੰ ਆਪਣੇ ਪਰਿਵਾਰਕ ਅਤੇ ਸਮਾਜਿਕ ਸਮਾਗਮਾਂ ਤੋਂ ਪੂਰੀ ਤਰ੍ਹਾਂ ਖਤਮ ਕਰਨ ਅਤੇ ਤਰਕਸ਼ੀਲ ਕਦਰਾਂ ਕੀਮਤਾਂ ਦੇ ਆਧਾਰਿਤ ਇੱਕ ਲੋਕ ਪੱਖੀ ਸਿਹਤਮੰਦ ਸੱਭਿਆਚਾਰ ਉਸਾਰਨ ਦੀ ਲੋੜ ਤੇ ਜ਼ੋਰ ਦਿੱਤਾ ਗਿਆ। ਉਹਨਾਂ ਕਿਹਾ ਕਿ ਲੋਕ ਪੱਖੀ ਸੱਭਿਆਚਾਰਕ ਤਬਦੀਲੀ ਲਿਆਉਣ ਲਈ ਸਮਾਜ ਦੇ ਜਾਗਰੂਕ ਵਰਗ ਵੱਲੋਂ ਮੌਜੂਦਾ ਸਰਮਾਏਦਾਰ ਪੱਖੀ ਲੱਚਰ, ਫਜ਼ੂਲ ਖਰਚੀ ਅਤੇ ਰੂੜੀਵਾਦੀ ਸੱਭਿਆਚਾਰ ਦਾ ਭਰਵਾਂ ਵਿਰੋਧ ਕੀਤਾ ਜਾਣਾ ਜ਼ਰੂਰੀ ਹੈ। ਜ਼ੋਨ ਦੇ ਜਥੇਬੰਦਕ ਮੁਖੀ ਮਾਸਟਰ ਪਰਮਵੇਦ ਨੇ ਸਿਹਤਮੰਦ ਵਿਚਾਰਾਂ ਦੇ ਆਦਾਨ ਪ੍ਰਦਾਨ ਲਈ ਪਰਿਵਾਰਕ ਮਿਲਣੀਆਂ ਨੂੰ ਮੌਜੂਦਾ ਸਮਿਆਂ ਦੀ ਅਹਿਮ ਲੋੜ ਕਹਿੰਦਿਆਂ ਹਾਜ਼ਰੀਨ ਦਾ ਹਾਰਦਿਕ ਸਵਾਗਤ ਕੀਤਾ। ਇਸ ਮੌਕੇ ਸੂਬਾ ਆਗੂਆਂ ਹੇਮਰਾਜ ਸਟੈਨੋ, ਗੁਰਪ੍ਰੀਤ ਸ਼ਹਿਣਾ ਨੇ ਕਿਹਾ ਕਿ ਵਿਗਿਆਨ ਦੇ ਯੁੱਗ ਵਿੱਚ ਵੇਲਾ ਵਿਹਾ ਚੁੱਕੀਆਂ ਰੂੜੀਵਾਦੀ ਰਸਮਾਂ, ਰਿਵਾਜਾਂ, ਸਮਾਜਿਕ ਬੁਰਾਈਆਂ, ਜਿੱਥੋਂ ਲੋਕਾਂ ਦੀ ਹੱਕ ਹਲਾਲ ਦੀ ਕਮਾਈ ਨੂੰ ਲੁੱਟਣ ਵਾਲੇ ਇੱਕ ਵਿਹਲੜ ਪੁਜਾਰੀ ਵਰਗ ਅਤੇ ਪੂੰਜੀਵਾਦੀ ਪੱਖੀ ਸੱਭਿਆਚਾਰ ਦੀ ਦੇਣ ਹਨ, ਪਰ ਤਰਕਸ਼ੀਲ ਸੁਸਾਇਟੀ ਨੇ ਰੂੜੀਵਾਦੀ ਰਸਮਾਂ ਛੱਡ ਕੇ ਲੋਕ ਪੱਖੀ ਲਹਿਰ ਸਥਾਪਿਤ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਮੌਕੇ ਤਰਕਸ਼ੀਲ ਪਰਿਵਾਰਾਂ ਦੇ ਮੈਂਬਰਾਂ ਸੋਹਣ ਸਿੰਘ ਮਾਝੀ, ਨਾਇਬ ਸਿੰਘ ਰਟੌਲਾ, ਗੁਰਦੀਪ ਸਿੰਘ ਲਹਿਰਾ, ਕ੍ਰਿਸ਼ਨ ਸਿੰਘ, ਪੂਰਨ ਗੁੱਜਰਾਂ, ਜਸਦੇਵ ਸਿੰਘ, ਚੰਦ ਸਿੰਘ, ਮਾਸਟਰ ਗੁਰਜੰਟ ਸਿੰਘ, ਦਵਿੰਦਰ ਸਿੰਘ ਸੁਨਾਮ, ਵਿਸ਼ਵਕਾਂਤ, ਸਹਿਦੇਵ ਚੱਠਾ, ਕੁਲਦੀਪ ਨੈਨੇਵਾਲ, ਬੇਅੰਤ ਸਿੰਘ, ਗੁਰਮੇਲ ਭੁਟਾਲ, ਅਵਤਾਰ ਸਿੰਘ ਬਰਨਾਲਾ, ਹਰਮੇਸ਼ ਕੁਮਾਰ, ਬਿੰਦਰ ਧਨੌਲਾ, ਜਰਨੈਲ ਸਿੰਘ ਧੌਲਾ ਨੇ ਕਿਹਾ ਕਿ ਤਰਕਸ਼ੀਲ ਸਾਹਿਤ ਅਤੇ ਤਰਕਸ਼ੀਲ ਵਿਚਾਰਾਂ ਨਾਲ ਜੁੜ ਕੇ ਹਾਸਲ ਕੀਤੀ ਵਿਗਿਆਨਕ ਚੇਤਨਾ ਦੇ ਨਤੀਜੇ ਵਜੋਂ ਉਹ ਆਪਣੀ ਜ਼ਿੰਦਗੀ ਵਿੱਚੋਂ ਅਖੌਤੀ ਭੂਤਾਂ ਪ੍ਰੇਤਾਂ, ਜਾਦੂ ਟੂਣਿਆਂ, ਧਾਗੇ ਤਵੀਤਾਂ, ਗ੍ਰਹਿ ਚੱਕਰਾਂ, ਰਾਸ਼ੀ ਫਲ, ਜਨਮ ਟੇਵਿਆਂ, ਵਾਸਤੂ ਸ਼ਾਸਤਰ, ਮੰਦਰ ਕਾਲੇ ਇਲਮ, ਪੁਨਰ ਜਨਮ, ਸਵਰਗ ਨਰਕ, ਕਿਸਮਤ ਆਦਿ ਦੇ ਅੰਧ ਵਿਸ਼ਵਾਸਾਂ ਅਤੇ ਰੂੜੀਵਾਦੀ ਰਸਮਾਂ ਨੂੰ ਤਿਆਗਣ ਵਿੱਚ ਸਫਲ ਹੋਏ ਹਨ ਤੇ ਹੋਰਨਾਂ ਨੂੰ ਜੋੜਨ ਲਈ ਯਤਨਸ਼ੀਲ ਹਨ। ਇਸ ਸਮੇਂ ਖੁਸ਼ਦੀਪ ਤੇ ਮਹਿਕਦੀਪ ਨੇ ਵਿਗਿਆਨਕ ਸੋਚ ਦਾ ਛੱਟਾ ਦਿੰਦਾ ਗੀਤ ਸੁਣਾਇਆ ਤੇ ਪਰਮਜੀਤ ਕੌਰ ਨੇ ਇੱਕ ਇਨਕਲਾਬੀ ਕਵਿਤਾ ਪੇਸ਼ ਕੀਤੀ। ਰਾਮ ਕੁਮਾਰ ਪਟਿਆਲਾ ਤੇ ਜਗਦੇਵ ਸਿੰਘ ਕੰਮੋ ਮਾਜਰਾ ਨੇ ਜਾਦੂ ਸ਼ੋਅ ਰਾਹੀਂ ਹਾਜ਼ਰੀਨ ਨੂੰ ਵਿਗਿਆਨਕ ਵਿਚਾਰਾਂ ਨੂੰ ਲੜ ਬੰਨ੍ਹਣ ਦਾ ਸੱਦਾ ਦਿੱਤਾ ਤੇ ਸਾਰਥਿਕ ਮਨੋਰੰਜਨ ਕੀਤਾ। ਸਮਾਗਮ ਦੇ ਅੰਤ ਵਿੱਚ ਸੂਬਾ ਜਥੇਬੰਦਕ ਮੁਖੀ ਰਜਿੰਦਰ ਭਦੌੜ ਨੇ ਸਮੂਹ ਤਰਕਸ਼ੀਲ ਪਰਿਵਾਰਕ ਮੈਂਬਰਾਂ ਦਾ ਧੰਨਵਾਦ ਕਰਦਿਆਂ ਵੱਧ ਤੋਂ ਵੱਧ ਲੋਕਾਂ ਨੂੰ ਤਰਕਸ਼ੀਲ ਸੁਸਾਇਟੀ ਅਤੇ ਤਰਕਸ਼ੀਲ ਵਿਚਾਰਧਾਰਾ ਨਾਲ ਜੋੜਨ ਦਾ ਸੱਦਾ ਦਿੱਤਾ। ਸਟੇਜ ਦਾ ਸੰਚਾਲਨ ਜ਼ੋਨ ਆਗੂ ਸੋਹਣ ਸਿੰਘ ਮਾਝੀ ਨੇ ਬਾਖੂਬੀ ਨਿਭਾਇਆ। ਪਰਿਵਾਰਕ ਮਿਲਣੀ ਆਪਣੇ ਮਕਸਦ ਵਿੱਚ ਸਫਲ ਰਹੀ। TarksheelTV ਲਈ ਸੰਗਰੂਰ ਤੋਂ ਮਾਸਟਰ ਪਰਮਵੇਦ ਦੀ ਵਿਸ਼ੇਸ਼ ਰਿਪੋਰਟ।
ਤਾੜੀਆਂ, ਤਾੜੀਆਂ। ਹਰ ਇੱਕ ਆਈਟਮ ਤੋਂ ਬਾਅਦ ਪਲੀਜ਼ ਤਾੜੀਆਂ ਮਾਰਿਆ ਕਰੋ। Big hands. ਜਿੰਨੀ ਤਾੜੀਆਂ ਉਨੀ ਵਧੀਆ ਆਈਟਮ। ਇਹਨਾਂ ਦਾ ਸਿਫਤ ਹੈ ਕਿ ਜਿੰਨੀਆਂ ਮੈਨੂੰ ਹੇਠਾਂ ਤੋਂ ਤਾੜੀਆਂ ਮਿਲਣਗੀਆਂ, ਉਨੇ ਵਧੀਆ ਆਈਟਮ ਆ।
ਸਾਡੇ ਵਾਂਗੂ ਵੱਟ ਦੇਣਾ ਮੁੱਛ ਨੂੰ ਤਾਂ ਸਾਡੇ ਵਾਂਗੂ ਰੱਖੋ ਹੌਸਲੇ।
ਸ਼ਾਬਾਸ਼।
ਜੇ ਸਾਡੇ ਵਾਂਗੂ ਵੱਟ ਦੇਣਾ ਮੁੱਛ ਨੂੰ ਤਾਂ ਸਾਡੇ ਵਾਂਗੂ ਰੱਖੋ ਹੌਸਲੇ।
ਵਾਟਰ ਆਫ ਇੰਡੀਆ ਕਹਿੰਦੇ ਪਾਣੀ ਮੁੱਕਣ ਦੇਣਾ। ਇਸ ਗਰਮੀ ਦੇ ਵਿੱਚ ਪਾਣੀ ਨਹੀਂ ਇਹ ਮੁੱਕਣ ਦਿੰਦਾ ਹੈਗਾ। ਪਤਾ ਨਹੀਂ ਕਿੱਥੋਂ ਲਿਆਂਦਾ, ਕਿੱਥੋਂ ਨਹੀਂ।
ਦੱਸੋ ਕੀਹਦੇ ਕੀਹਦੇ ਪੈਰੀਂ ਹੱਥ ਲਾਈਏ, ਹੋ ਦੱਸੋ ਕੀਹਦੇ ਕੀਹਦੇ ਪੈਰੀਂ ਹੱਥ ਲਾਈਏ, ਬਈ ਸੰਤਾਂ ਨਿਆਣੇ ਬਾਲਾਂ ਦੇ ਮੂੰਹਾਂ ਚੋਂ ਦੁੱਧ ਖੋਹ ਕੇ। ਨਿਆਣੇ ਬਾਲਾਂ ਦੇ ਮੂੰਹਾਂ ਚੋਂ ਦੁੱਧ ਖੋਹ ਕੇ।
ਨਿਆਣੇ ਬਾਲਾਂ ਦੇ ਮੂੰਹਾਂ ਚੋਂ ਦੁੱਧ ਖੋਹ ਕੇ ਵੇ ਦੁੱਧਾ ਧਾਰੀ ਸਾਗ ਪੀ ਗਏ, ਉਹ ਦੁੱਧਾ ਧਾਰੀ ਸਾਗ ਪੀ ਗਏ, ਉਹ ਦੁੱਧਾ ਧਾਰੀ ਸਾਗ ਪੀ ਗਏ, ਉਹ ਲੋਕੋ ਕਹਿਣਾ। ਉਹ ਜਾਂਦੀ ਸਿੰਘਾਂ ਉੱਤੇ ਚੁੱਕ ਲਈ, ਉਹ ਮਾਤਾ ਬਚ ਗਏ।
ਆਰਡਰ ਆਫ ਇੰਡੀਆ। ਇਹ ਪੁੱਛਦਾ ਮਾਈਕਲ ਲਾਉਂਦਾ ਕਿਸੇ ਦੇ।
ਕੰਮ ਵਾਲਿਆਂ ਨੂੰ ਮਿਲਣ ਸੁੱਕੇ ਟੁਕੜੇ ਵੇ ਬਾਬਿਆਂ ਨੂੰ ਨੀ ਤੋੜ ਕੇ।
ਇਹ ਆਪ ਤਾਂ ਥੋੜੀ ਲਾਉਂਦਾ ਹੈ।
ਉਹਦੀ ਆਪਣੀ ਕਿਸੇ ਦੇ ਨਾਲ ਭੱਜ ਗਈ, ਉਹਦੀ ਆਪਣੀ ਕਿਸੇ ਦੇ ਨਾਲ।